ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ ਇੱਕ ਪਿੱਛੇ ਜੇ, ਜਿਹਦੇ ਵਿੱਚ ਉਹਨੇ ਕਿਹਾ ਵੀ ਸ਼ਾਮ ਦਾਮ ਦੰਡ ਭੇਤ ਲੜਾਈ ਝਗੜਾ,
दो हज़ार सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे।
ਤੇ ਉਹਨਾਂ ਹਰਕਤਾਂ ਤੇ ਉਤਰ ਆਏ ਆ। ਪਰ ਮੈਂ ਇੱਕ ਗੱਲ ਉਹਨਾਂ ਨੂੰ ਦੱਸਣੀ ਚਾਹੁੰਦਾ ਦਿੱਲੀ ਵਾਲਿਆਂ ਨੂੰ ਵੀ ਇਹ ਮਾਝਾ ਆ, ਮਾਝਾ, ਇਹ ਮਾਝੇ ਦੇ ਮਝੈਲ ਆ, ਇਹਦਾ ਠੋਕ ਵਜਾ ਕੇ ਗਿਆਰਾਂ ਤਰੀਕ ਨੂੰ ਲੋਕ ਜਵਾਬ ਦੇਣਗੇ।
ਅਸਲ ਤੇ ਬਦਲਾਅ ਦੀ ਸਰਕਾਰ ਸੀ, ਇਹਨਾਂ ਕਿਹਾ ਅਸੀਂ ਬਦਲਾਅ ਕਰਾਂਗੇ, ਤਾਂ ਉਹ ਹੁਣ ਦਾਅਵਾ ਕਰ ਰਹੇ ਨੇ ਕਿ ਲੋਕ ਜਿਹੜੇ ਸਾਡੇ ਕੰਮ ਅਸੀਂ ਕੀਤੇ ਆ ਉਹਨੂੰ ਦੇਖ ਕੇ ਵੋਟਾਂ ਪਾਉਣਗੇ, ਜਿੱਤ ਸਾਡੀ ਪੱਕੀ ਆ।
ਸਰਕਾਰ ਇਹਨਾਂ ਹਰਕਤਾਂ ਤੇ ਉਤਰੀ ਆ। ਚੌਦਾਂ ਸੌ ਪੱਚੀ ਵੋਟਾਂ ਤਰਨਤਾਰਨ ਦੇ ਵਿੱਚ ਜਾਲੀ ਬਣਾਈਆਂ ਗਈਆਂ, ਜਿਨ੍ਹਾਂ ਦਾ ਕੋਈ ਐਡਰੈਸ ਨਹੀਂ ਹੈਗਾ।
ਤੁਸੀਂ ਜਾਲੀ ਦਾ ਦਾਅਵਾ ਕਿਵੇਂ ਕਰ ਰਹੇ ਹੋ?
ਦੇਖੋ ਜੀ, ਅਸੀਂ ਉਹਦੀ ਵੈਰੀਫਿਕੇਸ਼ਨ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਕੰਪਲੇਂਟ ਵੀ ਕੀਤੀ ਆ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣਾ, ਇਹ ਪੰਥ ਦੀ ਇਲੈਕਸ਼ਨ ਆ, ਪੰਥਕ ਹਲਕਾ ਆ, ਪੰਥ ਦੇ ਹੱਕ ਦੇ ਵਿੱਚ ਹੀ ਲੋਕ ਫਤਵਾ ਦੇਣਗੇ।
ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਅਸੀਂ ਵੀ ਪੰਥਕ ਆ, ਉਹ ਕਹਿੰਦੇ ਪੰਥ ਸਭ ਦਾ ਸਾਂਝਾ ਹੁੰਦਾ ਵਾ, ਪੂਰਾ ਪੰਜਾਬ ਹੀ ਪੰਥਕ ਆ, ਤਾਂ ਫਿਰ ਇੱਥੇ ਜਿਹੜਾ ਪੰਥਕ ਦਾ ਹੋਕਾ ਜ਼ਿਆਦਾ ਕਿਉਂ ਦਿੱਤਾ ਜਾ ਰਿਹਾ?
ਕਿਹੜਾ ਪੰਥ ਜਿਹਦੀ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ਼ਾਂਤਮਈ ਤਰੀਕੇ ਨਾਲ ਬੈਠੇ ਧਰਨਾ ਦੇ ਰਹੀ ਸੰਗਤ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਕੀ ਇਹ ਪੰਥਕ ਹੋਣਾ ਆ? ਜਿਨ੍ਹਾਂ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਾਡੀਆਂ ਧੀਆਂ ਭੈਣਾਂ ਨੂੰ ਦਿੱਲੀ ਦੇ ਵਿੱਚ ਬੇਪਤ ਕੀਤਾ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਤੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੱਜਣ ਕੁਮਾਰ ਟਾਈਟਲਰ ਵਰਗੇ, ਉਹਨਾਂ ਨੂੰ ਵੱਡੀਆਂ ਵੱਡੀਆਂ ਅਹੁਦੇ ਦੇ ਕੇ ਤੇ ਟਿਕਟਾਂ ਦੇ ਕੇ ਨਵਾਜਦੇ ਰਹੇ, ਕੀ ਇਹ ਪੰਥਕ ਹੋਣਾ ਆ? ਵਿੱਚ ਸਟੇਜਾਂ ਤੇ ਬੋਲਦੇ ਰਹੇ ਵੀ ਇਹ ਨਸ਼ੇ ਦਾ ਸੌਦਾਗਰ ਆ ਹਰਮੀਤ ਸਿੰਘ, ਜੇ ਤੁਸੀਂ ਤਰਨਤਾਰਨ ਹਲਕਾ ਬਚਾਉਣਾ ਹੈ ਤੇ ਇਹਨੂੰ ਇੱਥੋਂ ਤਰਨਤਾਰਨ ਲੋਕ ਹਰਾਉਣ। ਤੇ ਅੱਜ ਪਤਾ ਨਹੀਂ ਕਿਹੜੀ ਜ਼ਬਾਨ ਦੇ ਨਾਲ ਇਹ ਕਹਿ ਰਹੇ ਜਾ ਕੇ ਵੀ ਜੇ ਤਰਨਤਾਰਨ ਨੂੰ ਬਚਾਉਣਾ ਹੈ ਤੇ ਹਰਮੀਤ ਸਿੰਘ ਨੂੰ ਜਿਤਾਓ। ਇਹ ਤੇ ਬੜੀ ਹਾਸੋਹੀਣੀ ਗੱਲ ਹੈ ਜੀ ਇਹਨਾਂ ਦੀ।
ਜਿਮਨੀ ਚੋਣ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ, ਤਾਂ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਛੇ ਵਜੇ ਤੋਂ ਬਾਅਦ ਜਿਹੜਾ ਚੋਣ ਪ੍ਰਚਾਰ ਬੰਦ ਹੋ ਜਾਏਗਾ। ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰ ਇੱਥੇ ਗੱਡੀਆਂ ਤੇ ਹੂਟਰਾਂ ਮਾਰ-ਮਾਰ ਲੰਘਦੇ ਨਜ਼ਰ ਆ ਰਹੇ ਨੇ। ਤਰਨਤਾਰਨ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹਲਕਾ ਤਰਨਤਾਰਨ ਦੇ ਲੋਕ ਕਿਸ ਨੂੰ ਫਤਵਾ ਦੇਣਗੇ ਤਾਂ ਆਉਣ ਵਾਲੀ ਚੌਦਾਂ ਤਰੀਕ ਦੱਸੇਗੀ। ਤਾਂ ਸਾਡੇ ਨਾਲ ਦਲਜੀਤ ਸਿੰਘ ਜਵੰਦਾ ਮੌਜੂਦ ਨੇ, ਜਿਹੜੇ ਕਿ ਪੱਟੀ ਤੋਂ ਸੇਵਾਦਾਰ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ, ਉਹਨਾਂ ਨੂੰ ਸੇਵਾ ਉੱਥੋਂ ਨਿਭਾ ਰਹੇ ਨੇ ਤੇ ਸਾਡੇ ਨਾਲ ਨੇ, ਤਾਂ ਗੱਲਬਾਤ ਕਰਦੇ ਹਾਂ। ਜੀ ਜਵੰਦਾ ਸਾਹਿਬ, ਲਗਾਤਾਰ ਚੋਣ ਮੁਹਿੰਮ ਵਿੱਚ ਤੁਸੀਂ ਵੀ ਨਾਲ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਕਿਤੇ ਨਾ ਕਿਤੇ ਜਿਹੜੀਆਂ ਘਟਨਾਵਾਂ ਵੀ ਵਾਪਰ ਰਹੀਆਂ ਨੇ, ਇੱਥੋਂ ਤੱਕ ਕਿ ਪਰਚੇ ਵੀ ਕੀਤੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਸਭ ਨੂੰ?
ਦੇਖੋ ਜੀ, ਸਰਕਾਰ ਬੌਖਲਾਹਟ ਦੇ ਵਿੱਚ ਆ ਚੁੱਕੀ ਆ। ਇਹਨਾਂ ਦੇ ਲੀਡਰ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ ਇੱਕ ਪਿੱਛੇ ਜੇ, ਜਿਹਦੇ ਵਿੱਚ ਉਹਨੇ ਕਿਹਾ ਵੀ ਸ਼ਾਮ ਦਾਮ ਦੰਡ ਭੇਤ ਲੜਾਈ ਝਗੜਾ ਹਰ ਹੀਲਾ ਵਰਤ ਕੇ ਇਲੈਕਸ਼ਨਾਂ ਜਿੱਤਾਂਗੇ, ਤੇ ਉਹਨਾਂ ਹਰਕਤਾਂ ਤੇ ਉਤਰ ਆਏ ਆ। ਪਰ ਮੈਂ ਇੱਕ ਗੱਲ ਉਹਨਾਂ ਨੂੰ ਦੱਸਣੀ ਚਾਹੁੰਦਾ ਦਿੱਲੀ ਵਾਲਿਆਂ ਨੂੰ ਵੀ ਇਹ ਮਾਝਾ ਆ, ਮਾਝਾ, ਇਹ ਮਾਝੇ ਦੇ ਮਝੈਲ ਆ, ਇਹਦਾ ਠੋਕ ਵਜਾ ਕੇ ਗਿਆਰਾਂ ਤਰੀਕ ਨੂੰ ਲੋਕ ਜਵਾਬ ਦੇਣਗੇ। ਬਹੁਤ ਵੱਡੀ ਲੀਡ ਦੇ ਨਾਲ ਭਾਈ ਮਨਦੀਪ ਸਿੰਘ ਜੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਜੋ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਲੜ ਰਹੇ ਆ, ਵੱਡੀ ਲੀਡ ਰਹਿ ਕੇ ਇਸ ਹਲਕੇ ਤੋਂ ਜਿੱਤ ਕੇ ਤੇ ਵਿਧਾਨ ਸਭਾ ਦੇ ਵਿੱਚ ਪਹੁੰਚ ਰਹੇ ਆ ਜੀ।
ਤੇ ਜਵੰਦਾ ਸਾਹਿਬ, ਲਗਾਤਾਰ ਤੁਹਾਡੇ ਵੱਲੋਂ ਕੱਲ ਵੀ ਟਰੈਕਟਰ ਮਾਰਚ ਵੀ ਕੀਤਾ ਗਿਆ, ਤਾਂ ਵੱਡੇ ਸਟਾਰਕ ਪ੍ਰਚਾਰਕ ਵੀ ਆਏ ਸਨ, ਜੇ ਕਲਾਕਾਰ ਹੋਏ ਜਾਂ ਲੱਖਾ ਸਿਧਾਣਾ ਹੋਏ, ਤਾਂ ਕਾਫੀ ਜਿਹੜੇ ਪ੍ਰਚਲਿਤ ਚਿਹਰੇ ਤੁਹਾਡੇ ਉੱਥੇ ਪਹੁੰਚੇ, ਤਾਂ ਕਿੱਦਾਂ ਦਾ ਹੁੰਗਾਰਾ ਰਿਹਾ, ਲੋਕ ਕੀ ਕਹਿੰਦੇ ਨੇ? ਅਸਲ ਅਸਲ ਤੇ ਬਦਲਾਅ ਦੀ ਸਰਕਾਰ ਸੀ, ਇਹਨਾਂ ਕਿਹਾ ਸੀ ਬਦਲਾਅ ਕਰਾਂਗੇ, ਤਾਂ ਉਹ ਹੁਣ ਦਾਅਵਾ ਕਰ ਰਹੇ ਨੇ ਕਿ ਲੋਕ ਜਿਹੜੇ ਸਾਡੇ ਕੰਮ ਅਸੀਂ ਕੀਤੇ ਆ ਉਹਨੂੰ ਦੇਖ ਕੇ ਵੋਟਾਂ ਪਾਉਣਗੇ, ਜਿੱਤ ਸਾਡੀ ਪੱਕੀ ਆ।
ਦੇਖੋ ਜੀ, ਸਰਕਾਰ ਜਿਹੜੀ ਹੈ ਨਾ, ਇਹ ਝੂਠਾਂ ਦੀ ਪੰਡ ਹੈ। ਸਰਕਾਰ ਨੇ ਅੱਜ ਤੱਕ ਜਿਹੜੇ ਵੀ ਵਾਅਦੇ ਕੀਤੇ ਆ, ਹਰ ਵਾਅਦੇ ਤੋਂ ਮੁੱਕਰੀ ਆ। ਹੁਣ ਤੁਸੀਂ ਲੈ ਲਓ, ਇਹਨਾਂ ਨੇ ਕਿਹਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਅੜਤਾਲੀ ਮਹੀਨੇ ਤਕਰੀਬਨ ਹੋ ਗਏ ਆ ਤੇ ਬੀਬੀਆਂ ਨੂੰ ਅਜੇ ਤੱਕ ਵਿਚਾਰੀਆਂ ਨੂੰ ਇੱਕ ਰੁਪਈਆ ਵੀ ਕਿਸੇ ਦੇ ਖਾਤੇ 'ਚ ਨਹੀਂ ਪਾਇਆ। ਵੇਖੋ, ਸਰਕਾਰ ਇਹਨਾਂ ਹਰਕਤਾਂ ਤੇ ਉਤਰੀ ਆ। ਚੌਦਾਂ ਸੌ ਪੱਚੀ ਵੋਟਾਂ ਤਰਨਤਾਰਨ ਦੇ ਵਿੱਚ ਜਾਲੀ ਬਣਾਈਆਂ ਗਈਆਂ, ਜਿਨ੍ਹਾਂ ਦਾ ਕੋਈ ਐਡਰੈਸ ਨਹੀਂ ਹੈਗਾ।
ਤੇ ਤੁਸੀਂ ਜਾਲੀ ਦਾ ਦਾਅਵਾ ਕਿਵੇਂ ਕਰ ਰਹੇ ਹੋ?
ਦੇਖੋ ਜੀ, ਅਸੀਂ ਉਹਦੀ ਵੈਰੀਫਿਕੇਸ਼ਨ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਕੰਪਲੇਂਟ ਵੀ ਕੀਤੀ ਆ। ਇਲੈਕਸ਼ਨ ਕਮਿਸ਼ਨ ਉਹਦੇ ਤੇ ਕਾਰਵਾਈ ਕਰਨਗੇ, ਕਿਉਂਕਿ ਅਸੀਂ ਦੁਬਾਰਾ ਰਿਮਾਈਂਡਰ ਵੀ ਅੱਜ ਪਾਵਾਂਗੇ ਉਹਨਾਂ ਨੂੰ ਕਿ ਜਿਹੜੀਆਂ ਚੌਦਾਂ ਸੌ ਪੱਚੀ ਵੋਟਾਂ ਇਹਨਾਂ ਨੇ ਜਾਲੀ ਤਰਨਤਾਰਨ ਦੇ ਵਿੱਚ ਬਣਾਈਆਂ, ਉਹਨਾਂ ਵੋਟਾਂ ਤੇ ਰੋਕ ਲਾਈ ਜਾਵੇ, ਉਹਨਾਂ ਵੋਟਾਂ ਨੂੰ ਰੱਦ ਕੀਤਾ ਜਾਵੇ, ਤਾਂ ਕਿ ਧਾਂਦਲੀਆਂ ਜਿਹੜੀਆਂ ਕਰਨ ਦੀ ਸੂਰਤ ਦੇ ਵਿੱਚ ਇਹ ਲੋਕ ਜਿਹੜੀ ਕੋਸ਼ਿਸ਼ ਕਰ ਰਹੀ ਸਰਕਾਰ, ਉਹਨਾਂ ਨੂੰ ਰੋਕਿਆ ਜਾ ਸਕੇ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣਾ, ਇਹ ਪੰਥ ਦੀ ਇਲੈਕਸ਼ਨ ਆ, ਪੰਥਕ ਹਲਕਾ ਆ, ਪੰਥ ਦੇ ਹੱਕ ਦੇ ਵਿੱਚ ਹੀ ਲੋਕ ਫਤਵਾ ਦੇਣਗੇ। ਕਿਉਂਕਿ ਜੇ ਇਹਨਾਂ ਨੇ ਕੋਈ ਕੰਮ ਕੀਤਾ ਹੁੰਦਾ, ਤੁਸੀਂ ਵੇਖਦੇ ਹੋ ਸ਼ਹਿਰ ਦੇ ਵਿੱਚ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਆ, ਨਸ਼ੇ ਦਾ ਗੜ੍ਹ ਤਰਨਤਾਰਨ ਬਣ ਚੁੱਕਾ। ਜਿਹੜੀ ਸਰਕਾਰ ਕਦੇ ਕਹਿੰਦੀ ਸੀ ਕਿ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਏਗੀ, ਇਹ ਗੁਰੂਆਂ ਪੀਰਾਂ ਦੀ ਧਰਤੀ ਤਰਨਤਾਰਨ ਧਰਨਿਆਂ ਦਾ ਗੜ੍ਹ ਬਣ ਕੇ ਰਹਿ ਗਈ ਆ। ਆਏ ਦਿਨ ਰੋਜ਼ ਧਰਨੇ ਲੱਗ ਰਹੇ, ਨਿਰਵਿਘਨ ਧਰਨੇ ਜਿਹੜੇ ਆ ਜਥੇਬੰਦੀਆਂ ਦੇ ਚੱਲ ਰਹੇ ਆ, ਜਿਹੜੇ ਇਹਨਾਂ ਦੀਆਂ ਸਰਕਾਰੀ ਜਥੇਬੰਦੀਆਂ। ਤੇ ਇਸ ਕਰਕੇ ਲੋਕ ਫਤਵਾ ਜਿਹੜਾ ਵਾ ਪੰਥ ਨੂੰ ਦੇਣਗੇ, ਪੰਥ ਨੇ ਹੀ ਅੱਗੇ ਆਉਣਾ, ਵੱਡੀ ਲੀਡ ਲੈ ਕੇ ਭਾਈ ਮਨਦੀਪ ਸਿੰਘ ਜੀ ਜਿੱਤਣਗੇ।
ਅੱਛਾ ਜਵੰਦਾ ਸਾਹਿਬ, ਪੰਥ ਦੀ ਗੱਲ ਤੁਸੀਂ ਛੇੜ ਲਈ, ਤਾਂ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਅਸੀਂ ਵੀ ਪੰਥਕ ਹਾਂ, ਉਹ ਕਹਿੰਦੇ ਪੰਥ ਸਭ ਦਾ ਸਾਂਝਾ ਹੁੰਦਾ ਵਾ, ਪੂਰਾ ਪੰਜਾਬ ਹੀ ਪੰਥਕ ਆ, ਤਾਂ ਫਿਰ ਇੱਥੇ ਜਿਹੜਾ ਪੰਥਕ ਦਾ ਹੋਕਾ ਜ਼ਿਆਦਾ ਕਿਉਂ ਦਿੱਤਾ ਜਾ ਰਿਹਾ? ਦੂਜੀਆਂ ਪਾਰਟੀਆਂ ਵੀ ਕਹਿੰਦੇ ਅਸੀਂ ਵੀ ਪੰਥਕ ਹਾਂ, ਸਾਡੇ ਵਿੱਚ ਵੀ ਗੁਰਸਿੱਖ ਚਿਹਰੇ ਹੈਗੇ ਨੇ, ਅੰਮ੍ਰਿਤਧਾਰੀ ਚਿਹਰੇ ਨੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਪੰਥਕ ਦਾ ਦਾਅਵਾ ਜਿਹੜੀਆਂ ਪਾਰਟੀਆਂ ਕਰਦੀਆਂ, ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਅਕਾਲੀ ਦਲ ਦੀ। ਕਿਹੜਾ ਪੰਥ ਜਿਹਦੀ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ਼ਾਂਤਮਈ ਤਰੀਕੇ ਨਾਲ ਬੈਠੇ ਧਰਨਾ ਦੇ ਰਹੀ ਸੰਗਤ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਜਿਹੜੇ ਬੰਦਿਆਂ ਨੇ ਬੇਅਦਬੀਆਂ ਕਰਾਈਆਂ, ਡੇਰਾ ਸਰਸਾ ਸਾਧ, ਉਹਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ ਗਈ। ਕੀ ਪੰਥ ਦਾ ਇਹ ਕੰਮ ਆ? ਜੇ ਗੱਲ ਕਰ ਲਓ ਤੁਸੀਂ ਕਾਂਗਰਸ ਪਾਰਟੀ ਦੀ, ਜਿਨ੍ਹਾਂ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਸਾਡੀਆਂ ਧੀਆਂ ਭੈਣਾਂ ਨੂੰ ਦਿੱਲੀ ਦੇ ਵਿੱਚ ਬੇਪਤ ਕੀਤਾ, ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਤੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੱਜਣ ਕੁਮਾਰ ਟਾਈਟਲਰ ਵਰਗੇ, ਉਹਨਾਂ ਨੂੰ ਵੱਡੀਆਂ ਵੱਡੀਆਂ ਅਹੁਦੇ ਦੇ ਕੇ ਤੇ ਟਿਕਟਾਂ ਦੇ ਕੇ ਨਵਾਜਦੇ ਰਹੇ, ਕੀ ਇਹ ਪੰਥਕ ਹੋਣਾ ਆ? ਤੇ ਜੇ ਗੱਲ ਇਹਨਾਂ ਦੀ ਝਾੜੂ ਵਾਲਿਆਂ ਦੀ ਕਰ ਲਈਏ, ਜਿਹੜਾ ਇਨਸਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਿਹਾ ਸੀ, ਜਿਹੜਾ ਸੰਗਤ ਨੂੰ, ਨੌਜਵਾਨਾਂ ਨੂੰ ਅੰਮ੍ਰਿਤ ਛਕਾ ਰਿਹਾ ਸੀ, ਉਸ ਲਹਿਰ ਨੂੰ ਰੋਕਣ ਵਾਸਤੇ ਉਸ ਨੌਜਵਾਨ ਨੂੰ ਫੜ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਤੇ ਜਿਹੜੇ ਨਸ਼ਾ ਵੇਚਦੇ ਆ ਉਹ ਸ਼ਰੇਆਮ ਘੁੰਮ ਰਹੇ ਆ। ਨਸ਼ਾ ਬੰਦ ਕਰਨ ਵਾਲਿਆਂ ਨੂੰ ਜੇਲ੍ਹ ਤੇ ਨਸ਼ਾ ਚਲਾਉਣ ਵਾਲਿਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ, ਜਿਨ੍ਹਾਂ ਦੇ ਖਿਲਾਫ ਦੋ ਹਜ਼ਾਰ ਬਾਈ ਦੇ ਵਿੱਚ ਸਟੇਜਾਂ ਤੇ ਬੋਲਦੇ ਰਹੇ ਵੀ ਇਹ ਨਸ਼ੇ ਦਾ ਸੌਦਾਗਰ ਹੈ ਹਰਮੀਤ ਸਿੰਘ, ਜੇ ਤੁਸੀਂ ਤਰਨਤਾਰਨ ਹਲਕਾ ਬਚਾਉਣਾ ਹੈ ਤੇ ਇਹਨੂੰ ਇੱਥੋਂ ਤਰਨਤਾਰਨ ਲੋਕ ਹਰਾਉਣ। ਤੇ ਅੱਜ ਪਤਾ ਨਹੀਂ ਕਿਹੜੀ ਜ਼ਬਾਨ ਦੇ ਨਾਲ ਇਹ ਕਹਿ ਰਹੇ ਜਾ ਕੇ ਵੀ ਜੇ ਤਰਨਤਾਰਨ ਨੂੰ ਬਚਾਉਣਾ ਹੈ ਤੇ ਹਰਮੀਤ ਸਿੰਘ ਨੂੰ ਜਿਤਾਓ। ਇਹ ਤੇ ਬੜੀ ਹਾਸੋਹੀਣੀ ਗੱਲ ਹੈ ਜੀ ਇਹਨਾਂ ਦੀ। ਇਹ ਕੋਈ ਕਿਸੇ ਵੀ ਤਰ੍ਹਾਂ ਲੋਕ ਇਹਨਾਂ ਤੇ ਭਰੋਸਾ ਨਹੀਂ ਕਰਨਗੇ, ਕਿਉਂਕਿ ਇਹ ਸਵੇਰੇ ਖਾ ਕੇ ਤੇ ਰਾਤ ਨੂੰ ਮੁੱਕਰ ਜਾਂਦੇ ਆ।
ਜਵੰਦਾ ਸਾਹਿਬ, ਅਖੀਰ ਤੇ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਹੱਥ ਜੋੜ ਕੇ ਇੱਕ ਅਪੀਲ ਕਰਦਾ, ਝੋਲੀ ਅੱਡ ਕੇ ਅਪੀਲ ਕਰਦਾ ਵੀ ਸੰਗਤ ਜੀ, ਇਹ ਇਲੈਕਸ਼ਨ ਕੱਲੀ ਤਰਨਤਾਰਨ ਹਲਕੇ ਦੀ ਨਹੀਂ ਆ, ਇਹ ਪੰਜਾਬ ਦੀ ਤਕਦੀਰ ਦੀ ਇਲੈਕਸ਼ਨ ਹੋਣ ਜਾ ਰਹੀ ਆ। ਇਹ ਜਿਹੜੀ ਚੰਗਿਆੜੀ ਤੁਸੀਂ ਇਹ ਸੀਟ ਜਿੱਤ ਕੇ ਤੇ ਦੋ ਹਜ਼ਾਰ ਸਤਾਈ ਦੀ ਲਾ ਰਹੇ, ਜਿਹਦੇ ਵਿੱਚ ਸਰਕਾਰ ਇਹ ਖਾਲਸਾ ਬਣਨ ਜਾ ਰਹੀ ਆ, ਤੇ ਇਹਦਾ ਸਿਹਰਾ ਜਿਹੜਾ ਤੁਹਾਡੇ ਸਿਰ ਨੂੰ ਜਾਏਗਾ। ਜੇ ਤੁਸੀਂ ਮਾਵਾਂ ਦੇ ਪੁੱਤ ਬਚਾਉਣੇ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਚਾਹੁੰਦੇ ਹੋ, ਜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਚਾਹੁੰਦੇ ਹੋ, ਪੰਜਾਬ ਦੇ ਪਾਣੀ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀ ਰਾਜਧਾਨੀ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀਆਂ ਯੂਨੀਵਰਸਿਟੀਆਂ ਨੂੰ ਸੇਫ ਕਰਨਾ ਚਾਹੁੰਦੇ ਹੋ, ਤੇ ਹੱਥ ਜੋੜ ਕੇ ਬੇਨਤੀ ਆ, ਸਾਰਿਆਂ ਨੂੰ ਤੁਸੀਂ ਮੌਕਾ ਦੇ ਕੇ ਵੇਖ ਲਿਆ, ਟੋਪੀਆਂ ਵਾਲਿਆਂ ਨੂੰ ਦਿੱਲੀ ਤੋਂ ਆਇਆਂ ਨੂੰ ਤੁਸੀਂ ਰਾਜ ਦੇ ਕੇ ਵੇਖ ਲਿਆ, ਜਿਨ੍ਹਾਂ ਨੇ ਸਾਡਾ ਬੇੜਾ ਗਰਕ ਕਰਤਾ। ਇੱਕ ਮੌਕਾ ਪੰਥ ਨੂੰ ਦੇ ਦਿਓ, ਇੱਕ ਮੌਕਾ ਪੰਥ ਨੂੰ ਦੇ ਦਿਓ, ਹੱਥ ਜੋੜ ਕੇ ਸਾਡੀ ਅਪੀਲ ਆ, ਤੇ ਫਿਰ ਵੇਖਿਓ ਤੁਸੀਂ ਪੰਜਾਬ ਦਾ ਇਤਿਹਾਸ ਜਿਹੜਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ ਜੀ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਜਵੰਦਾ ਸਾਹਿਬ, ਜੋ ਕਿ ਪੱਟੀ ਤੋਂ ਸੇਵਾਦਾਰ ਨੇ। ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਇਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ, ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਚੌਦਾਂ ਤਰੀਕ ਨੂੰ ਵੱਡੀ ਗਿਣਤੀ ਵਿੱਚ ਜਿਹੜੀਆਂ ਵੋਟਾਂ ਪਾ ਕੇ ਭਾਈ ਮਨਦੀਪ ਸਿੰਘ ਨੂੰ ਇੱਥੋਂ ਜੇਤੂ ਕਰਾਰ ਕੀਤਾ ਜਾਵੇ, ਜਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਹ ਜਿਹੜੀ ਸੱਤਾ ਦਾ ਉਲਟਫੇਰ ਹੋ ਕੇ ਜਿਹੜੀ ਇੱਕ ਨਵੀਂ ਸਰਕਾਰ ਜਿਹੜੀ ਪੰਜਾਬ ਨੂੰ ਮਿਲ ਸਕੇ। ਕੈਮਰਾਮੈਨ ਨਾਇਕ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।